ਖਨੌਰੀ ਬਾਰਡਰ ਤੇ ਆ ਜੀ, ਇਸ 10 ਜਨਵਰੀ ਦਾ ਅੱਜ ਦਿਨ ਹੈ। ਪਿਛਲੇ 46 ਦਿਨ ਹੋ ਗਏ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ, ਜਿਹੜੇ ਕਿ ਮਰਨ ਵਰਤ 'ਤੇ ਬੈਠੇ ਹੋਏ ਨੇ। ਦੋ ਦੋ ਘੁੱਟਾਂ ਪਾਣੀ ਤੇ ਹੀ ਗੁਜ਼ਾਰਾ ਕਰ ਰਹੇ ਨੇ। 67-68 ਸਾਲ ਦੀ ਉਮਰ ਹੈ ਔਰ ਪੰਜਾਬ ਦੀ ਜਵਾਨੀ ਔਰ ਪੰਜਾਬ ਦੀ ਕਿਸਾਨੀ ਦੀ ਚਿੰਤਾ ਕਰਦੇ ਹੋਏ ਸਰਦਾਰ ਸਾਹਿਬ ਮਰਨ ਵਰਤ 'ਤੇ ਬੈਠੇ ਨੇ ਔਰ ਬਹੁਤ ਸੰਗਤ ਵੱਡੀ ਤਾਦਾਦ ਦੇ ਵਿੱਚ ਇੱਥੇ ਖਨੌਰੀ ਬਾਰਡਰ ਤੇ ਨੇ। ਜਿੱਥੇ ਸਾਡੇ ਵੀਰ ਨੇ, ਉੱਥੇ ਨਾਲ ਸਾਡੀਆਂ ਭੈਣਾਂ ਵੀ ਰਾਤ ਨੂੰ ਵੀ ਡੱਲੇਵਾਲ ਸਾਹਿਬ ਦੇ ਟਰਾਲੀ ਦੇ ਆਲੇ ਦੁਆਲੇ ਪਹਿਰਾ ਦੇਣਾ, ਆਪਣੇ ਘਰਾਂ ਦੇ ਕੰਮਕਾਰ ਸਾਰੇ ਸੰਕੋਚਦੇ ਹੋਏ। ਸਾਡੇ ਨਾਲ ਭੈਣ ਜੀ ਨੇ, ਇਹਨਾਂ ਨੂੰ ਪੁੱਛਦੇ ਹਾਂ। ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਬਠਿੰਡੇ ਤੋਂ ਆਈ ਹਾਂ ਜੀ।
ਅੱਛਾ, ਕਿੰਨੇ ਦਿਨ ਹੋ ਗਏ ਭੈਣ ਜੀ ਇੱਥੇ ਤੁਹਾਨੂੰ?
ਅਸੀਂ ਲਗਾਤਾਰ 13 ਫਰਵਰੀ ਤੋਂ ਹੀ, ਯਾਨੀ ਕਿ ਸਾਨੂੰ ਤਕਰੀਬਨ 11 ਮਹੀਨੇ ਹੋ ਚੁੱਕੇ ਆ ਜੀ ਇਸ ਮੋਰਚੇ 'ਚ।
ਅੱਛਾ ਜੀ, ਤੇ ਜਿੱਦਣ ਦੇ ਪ੍ਰਧਾਨ ਜੀ ਬੈਠੇ ਨੇ ਮਰਨ ਵਰਤ 'ਤੇ, ਉਦਣ ਤੋਂ ਫਿਰ ਲਗਾਤਾਰ ਦੀ ਇੱਥੇ ਹੀ ਹੋ ਤੁਸੀਂ?
ਹਾਂਜੀ, ਅਸੀਂ 26 ਨਵੰਬਰ ਤੋਂ ਇੱਥੇ।
ਹਾਂਜੀ, ਕਿੰਨੀ ਕੁ ਸੰਗਤ ਭੈਣ ਜੀ ਆਈ ਹੈ ਤੁਹਾਡੇ ਨਾਲ, ਹੋਰ ਵੀ ਬੀਬੀਆਂ?
ਦੇਖੋ ਜੀ, ਸੰਗਤ ਤਾਂ ਹੁਣ ਦਿਨ ਬ ਦਿਨ 26 ਨਵੰਬਰ ਤੋਂ ਲੈ ਕੇ ਯਾਨੀ ਕਿ ਹਰ ਰੋਜ਼ ਸੰਗਤ ਦੇ ਵਿੱਚ ਵਾਧਾ ਹੀ ਹੋ ਰਿਹਾ। ਬੀਬੀਆਂ ਦੀ ਵੀ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਬੀਬੀਆਂ ਇੱਥੇ ਹਮੇਸ਼ਾ ਰਾਤ ਨੂੰ ਪਹਿਰਾ ਦਿੰਦੀਆਂ।
ਠੀਕ ਹੈ। ਪਰ ਭੈਣ ਜੀ, ਪ੍ਰਧਾਨ ਜੀ ਦੀ ਸਿਹਤ ਕਾਫੀ ਕਮਜ਼ੋਰ ਹੋ ਚੁੱਕੀ ਆ। ਹਾਂਜੀ, ਸੰਗਤ ਅਰਦਾਸਾਂ ਕਰ ਰਹੀ ਆ ਵੀ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੀ ਚੜ੍ਹਦੀ ਕਲਾ ਰੱਖੇ, ਉਹਨਾਂ ਦੀ ਲੰਬੀ ਜ਼ਿੰਦਗੀ ਬਖਸ਼ੇ, ਕਿਉਂਕਿ ਇਹੋ ਜਿਹੇ ਜਰਨੈਲ ਭੈਣੇ ਬਹੁਤ ਘੱਟ ਮਿਲਦੇ ਨੇ। ਕੀ ਕਹਿਣਾ ਚਾਹੁੰਦੇ ਹੋ ਇਹਦੇ ਵਾਸਤੇ?
ਦੇਖੋ ਜੀ, ਪ੍ਰਧਾਨ ਜੀ ਸਿਹਤ ਪੱਖੋਂ ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕੇ ਉਹਨਾਂ ਦੀ ਹੁਣ ਤਾਂ ਮਤਲਬ ਕਿ ਉਹਨਾਂ ਨੂੰ ਪਾਸਾ ਲੈਣਾ ਜਿਵੇਂ ਹਰ ਇੱਕ ਮੁਸ਼ਕਲ ਬਹੁਤ ਹੈ, ਪਰ ਉਹਨਾਂ ਦੇ ਹੌਸਲੇ ਬੁਲੰਦ ਹੈ।
ਠੀਕ ਹੈ।
ਤੇ ਅਸੀਂ ਤਾਂ ਸਰਕਾਰਾਂ ਨੂੰ ਹੀ ਅਪੀਲ ਕਰ ਸਕਦੇ ਹਾਂ, ਦੇਖੋ ਜੀ, ਇਹੋ ਮਤਲਬ ਕਿ ਜਲਦ ਤੋਂ ਜਲਦ ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ, ਇਹਨਾਂ ਨੂੰ ਲਾਗੂ ਕੀਤਾ ਜਾਵੇ, ਕਿਉਂਕਿ ਇਹਨਾਂ ਦੇ ਵਿੱਚ ਸਾਡੀ ਕੋਈ ਵੀ ਮੰਗ ਇਹੋ ਜਿਹੀ ਨਹੀਂ ਵੀ ਜਿਹੜੀ ਨਵੀਂ ਹੋਵੇ। ਇਸ 13 ਮਹੀਨੇ 13 ਦਿਨ ਦਿੱਲੀ ਬੈਠ ਕੇ ਅਸੀਂ ਆਪਦੀਆਂ ਮੰਗਾਂ ਮਨਵਾ ਕੇ ਆਏ ਹਾਂ, ਉਹ ਲਾਗੂ ਕਰਵਾਉਣ ਵਾਸਤੇ ਅੱਜ ਅਸੀਂ ਇਸ ਟਾਈਮ ਖਨੌਰੀ ਬਾਰਡਰ 'ਤੇ ਬੈਠੇ ਹਾਂ।
ਠੀਕ ਹੈ। ਔਰ ਭੈਣ ਜੀ, ਅੱਜ ਸੰਯੁਕਤ ਕਿਸਾਨ ਮੋਰਚਾ ਵੀ ਆ ਕੇ ਡੱਲੇਵਾਲ ਸਾਹਿਬ ਦਾ ਪਤਾ ਲੈ ਗਏ ਨੇ। ਉਹਨਾਂ ਵੀ ਆਖਿਆ ਵੀ ਵੱਧ ਤੋਂ ਵੱਧ ਅਸੀਂ ਸਹਿਯੋਗ ਕਰਾਂਗੇ ਤੇ ਅੰਦੋਲਨ ਜਿਹੜਾ ਦਿਨੋਂ ਦਿਨ ਬਹੁਤ ਵੱਡਾ ਹੋ ਰਿਹਾ ਵਾ। ਹਾਂਜੀ, ਇਹਦੇ ਵਾਸਤੇ ਕੀ ਅਪੀਲ ਕਰਨਾ ਚਾਹੁੰਦੇ ਹੋ ਪੰਜਾਬ ਦੇ, ਹਰਿਆਣੇ ਦੇ ਸੰਗਤ ਨੂੰ?
ਦੇਖੋ ਜੀ, ਅਸੀਂ ਧੰਨਵਾਦ ਕਰਦੇ ਹਾਂ ਹਰ ਇੱਕ ਉਸ ਇਨਸਾਨ ਦਾ ਜੋ ਵੀ ਇਸ ਮੋਰਚੇ ਦੇ ਵਿੱਚ ਆਉਂਦਾ। ਹਰ ਇੱਕ ਦਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਆ, ਹਰ ਇੱਕ ਦਾ ਧੰਨਵਾਦ ਆ। ਅਸੀਂ ਪੰਜਾਬ, ਹਰਿਆਣਾ, ਪੂਰੇ ਮਤਲਬ ਕਿ ਹਿੰਦੁਸਤਾਨ ਨੂੰ ਅਪੀਲ ਕਰਦੇ ਹਾਂ ਕਿ ਇਹੋ ਜਿਹੇ ਜਰਨੈਲ ਰੋਜ਼-ਰੋਜ਼ ਨਹੀਂ ਮਿਲਦੇ, ਨਾ ਹੀ ਇਹੋ ਜਿਹੇ ਸੰਘਰਸ਼ ਵਿੱਢੇ ਜਾਂਦੇ ਆ, ਕਿਉਂਕਿ ਕਿਸਾਨੀ ਦੇ ਮਸੀਹਾ ਇਹ ਫਸਲਾਂ ਤੇ ਨਸਲਾਂ ਬਚਾਉਣ ਖਾਤਰ। ਕਈ ਲੋਕਾਂ ਦੇ ਮਨਾਂ ਦੇ ਵਿੱਚ ਭੁਲੇਖਾ ਸੀ, ਜਿਵੇਂ ਕਿ ਜਦੋਂ ਸ਼ੁਭਕਰਨ ਦੀ ਸ਼ਹੀਦੀ ਹੋਈ ਤੇ ਲੋਕਾਂ ਨੇ ਮਤਲਬ ਕਿ ਕਿਹਾ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਲੋਕਾਂ ਦੇ ਪੁੱਤ ਮਰਵਾਉਣ ਵਾਸਤੇ ਬੈਠੇ ਆ।
ਤੇ ਉੱਥੋਂ ਇਹਨਾਂ ਨੇ, ਡੱਲੇਵਾਲ ਸਾਹਿਬ ਨੇ ਇਹੀ ਸੋਚਿਆ ਕਿ ਮੈਂ ਮਤਲਬ ਕਿ ਪੁੱਤ ਨਹੀਂ ਮਰਵਾਉਣੇ, ਮੈਂ ਖੁਦ ਮਰਨਾ ਪਸੰਦ ਕਰਾਂਗਾ। ਹੁਣ ਤੁਹਾਡੇ ਸਾਹਮਣੇ ਹੈ ਜੀ, ਕਦੇ ਅੱਜ ਤੱਕ ਆਪਾਂ ਇਹ ਸੋਚਿਆ ਵੀ ਜਰਨੈਲ ਮਰਨ ਵਾਸਤੇ ਤਿਆਰ ਹੋਵੇ ਤੇ ਫੌਜਾਂ ਪਿੱਛੇ ਬੈਠੀਆਂ ਹੋਣ? ਜਿਵੇਂ ਕਿ ਹੁਣ ਇੱਥੇ ਦੁਬਾਰਾ ਸਾਰਿਆਂ ਨੇ ਸੋਚਿਆ ਸੀਗਾ ਵੀ ਅਸੀਂ ਮਰਨ ਵਰਤ ਤੇ ਬੈਠਾਂਗੇ, ਬਹੁਤ ਵੱਡੀ ਗਿਣਤੀ ਦੇ ਵਿੱਚ ਭੈਣਾਂ ਵੀਰ ਤਿਆਰ ਹੋਏ ਮਰਨ ਵਰਤ ਰੱਖਣ ਨੂੰ। ਉੱਥੇ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੇ ਕਿਹਾ, ਨਹੀਂ, ਪਹਿਲਾਂ ਮੈਂ ਮਰਾਂਗਾ, ਉਸ ਤੋਂ ਬਾਅਦ ਤੁਹਾਡੀ ਵਾਰੀ ਆ। ਤਾਂ ਜਿਵੇਂ ਕਿ ਤੁਸੀਂ ਦੇਖਿਆ ਵੀ ਭੈਣਾਂ ਦੀ ਗਿਣਤੀ ਬਹੁਤ ਵੱਡੀ ਆ ਤੇ ਰਾਤ ਨੂੰ ਭੈਣਾਂ ਪੂਰੀ ਰਾਤ ਪਹਿਰੇ ਤੇ ਹੁੰਦੀਆਂ। ਉਹਨਾਂ ਦੀ ਇੱਕ ਹੀ ਸੋਚ ਆ ਕਿ ਜਿਵੇਂ ਕਿ ਪਟਿਆਲੇ ਦੇ ਵਿੱਚ ਡੱਲੇਵਾਲ ਸਾਹਿਬ ਨੂੰ ਚੱਕਿਆ ਸੀ ਪੁਲਿਸ ਨੇ ਜਦੋਂ ਮਰਨ ਵਰਤ ਤੇ ਬੈਠਿਆ, ਵੀ ਹਰ ਇੱਕ ਬੱਚੀ ਬੱਚੇ ਦੀ ਇਹ ਸੋਚ ਆ ਵੀ ਅਸੀਂ ਪ੍ਰਧਾਨ ਜੀ ਦੇ ਇਰਦ ਗਿਰਦ ਐਡਾ ਵੱਡਾ ਘੇਰਾ ਬਣਾਇਆ ਹੋਇਆ ਕਿ ਕਿਸੇ ਨੂੰ ਵੀ ਪ੍ਰਧਾਨ ਜੀ ਤੱਕ ਪਹੁੰਚਣ ਨਹੀਂ ਦੇਵਾਂਗੇ। ਅਗਰ ਕੋਈ ਪ੍ਰਧਾਨ ਜੀ ਤੱਕ ਪਹੁੰਚਦਾ, ਉਸ ਤੋਂ ਪਹਿਲਾਂ ਮਤਲਬ ਕਿ ਲਾਸ਼ਾਂ ਦੇ ਢੇਰ ਲੱਗਣਗੇ।
ਦੇਖੋ, ਭੈਣ ਜੀ ਨੇ ਸਾਰੀ ਗੱਲ ਬੜੀ ਵਿਸਥਾਰ ਨਾਲ ਦੱਸੀ ਆ। ਹੁਣ ਘਰ ਵਾ, ਸਹੁਰਾ ਸੱਸ ਨੇ ਭੈਣ ਉਹਨਾਂ ਦੇ, ਬੱਚੇ ਨੇ, ਸਾਰਾ ਕਾਰੋਬਾਰ ਛੱਡ ਕੇ ਇੱਥੇ ਅੱਜ 45-46 ਦਿਨ ਤੋਂ ਲਗਾਤਾਰ ਹੀ ਇੱਥੇ ਬਹਿਣਾ ਬਹੁਤ ਔਖਾ ਵਾ। ਮੈਂ ਇੱਕੋ ਹੀ ਬੇਨਤੀ ਕਰਦਾ ਵੀ ਜਿਹੜੇ ਅਜੇ ਵੀ ਨੌਜਵਾਨ, ਖਾਸ ਕਰਕੇ ਸਾਡੇ ਏਰੀਏ ਦੇ ਖਨੌਰੀ, ਪਾਤੜਾਂ ਦੇ ਜਿੰਨੇ ਵੀ ਲਾਗੇ ਲਾਗੇ ਪਿੰਡ ਨੇ, ਵੱਧ ਤੋਂ ਵੱਧ ਇਸ ਮੋਰਚੇ ਨੂੰ ਸਹਿਯੋਗ ਦਿਓ। ਇਹ ਇਤਿਹਾਸ ਲਿਖਿਆ ਜਾਣਾ ਵਾ। ਜਦੋਂ ਤੁਹਾਡੇ ਪੋਤੇ ਪੋਤਰੀਆਂ ਪੁੱਛਣਗੇ ਨਾ ਵੀ ਜਦੋਂ ਖਨੌਰੀ ਅੰਦੋਲਨ ਚੱਲਿਆ ਸੀ ਤੇ ਬਾਪੂ ਤੁਸੀਂ ਗਏ ਹੋ, ਕਿਤੇ ਨਾ ਕਿਤੇ ਉੱਥੇ ਫਿਰ ਨਾ ਸਾਨੂੰ ਨੀਵੀਂ ਪਾਉਣੀ ਪੈਣੀ ਆ ਵੀ ਸਾਡੇ ਘਰ 'ਚ ਅੰਦੋਲਨ ਚੱਲਦਾ ਹੋਵੇ ਤੇ ਅਸੀਂ ਨਾ ਪਹੁੰਚੀਏ। ਕਿਤੇ ਨਾ ਕਿਤੇ ਮੈਨੂੰ ਇਹ ਘਾਟ ਮਹਿਸੂਸ ਹੋ ਰਹੀ ਆ ਸਾਡੇ ਏਰੀਏ ਦੀ। ਮੈਂ ਨੌਜਵਾਨਾਂ ਵੀਰਾਂ ਨੂੰ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਇੱਥੇ ਪਹੁੰਚੋ। ਅਸੀਂ 11 ਮਹੀਨੇ ਬਿਤਾਏ ਨੇ ਪ੍ਰਧਾਨ ਜੀ ਹੋਣਾਂ ਨਾਲ, ਸਾਨੂੰ ਪਤਾ ਵਾ ਇਹੋ ਜਿਹਾ ਇਮਾਨਦਾਰ, ਇਹੋ ਜਿਹਾ ਸੱਚਾ ਸੁੱਚਾ ਇਨਸਾਨ ਨਹੀਂ ਜੋ ਮਿਲਣਾ। ਅੱਜ ਜਿਉਂਦਿਆਂ ਦੀ ਕਦਰ ਕਰ ਲਓ। ਭੋਗਾਂ ਤੇ ਅਸੀਂ ਬੜੇ ਇਕੱਠ ਕਰ ਦਿੰਦੇ ਹੁੰਦੇ ਹਾਂ, ਫਿਰ ਸ਼ਰਧਾਂਜਲੀਆਂ ਦਿੰਦੇ ਹਾਂ, ਫਿਰ ਉਹ ਸਮਾਂ ਲੰਘ ਚੁੱਕਾ ਵਾ। ਜਿੱਦਣ ਰੈਲੀ ਸੀ 4 ਜਨਵਰੀ ਦੀ, ਜਦੋਂ ਪ੍ਰਧਾਨ ਜੀ ਨੂੰ ਲਿਆਂਦਾ ਗਿਆ, ਬਿਲਕੁਲ ਸਿਹਤ, ਪਰ ਜਦੋਂ ਉਹਨਾਂ ਨੇ ਇਕੱਠ ਵੇਖਿਆ ਨਾ ਵੀ ਮੇਰੇ ਲੋਕ ਮੇਰੇ ਪਿੱਛੇ ਮੇਰੇ ਇੱਕ ਬੋਲ ਤੇ ਆ ਗਏ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਹੌਸਲਾ ਹੋਇਆ ਤੇ 6-7 ਮਿੰਟ ਤੱਕ ਉਹ ਬੋਲੇ। ਇਸ ਕਰਕੇ ਸਾਡੀ ਬੇਨਤੀ ਆ, ਵੱਧ ਤੋਂ ਵੱਧ ਉਹਦਾ ਨਾਂ ਕੀ ਇਸ ਅੰਦੋਲਨ ਨੂੰ ਤੁਸੀਂ ਕਾਮਯਾਬ ਕਰੋ। ਇਹ ਜੇ ਅੰਦੋਲਨ ਜਿੱਤਦੇ ਹੋ ਤੇ 100 ਸਾਲ ਆਰਾਮ ਨਾਲ ਉਹਦਾ ਨਾਂ ਕੀ ਪੰਜਾਬ ਦੇ ਲੋਕੋ ਤੁਸੀਂ ਵੱਸਦੇ ਰਹੋਗੇ, ਨਹੀਂ ਤੇ ਤੁਹਾਨੂੰ ਇਤਨਾ ਹੀ ਸੜਕਾਂ ਤੇ ਉਹਦਾ ਨਾਂ ਕੀ ਆ ਧੱਕੇ ਖਾਣੇ ਪੈਣੇ ਨੇ। ਅੱਜ ਵੇਖੋ ਸ਼ੰਭੂ ਬਾਰਡਰ ਤੇ ਕੱਲ੍ਹ ਫੇਰ ਇੱਕ, ਉਸ ਤੋਂ ਪਹਿਲੋਂ ਦੋ ਨੌਜਵਾਨਾਂ ਨੇ ਆਪਣੀ ਜੀਵਨ ਲੀਲਾ ਖਤਮ ਕਰ ਲਈ। ਕਹਿੰਦੇ ਕਿ ਡੱਲੇਵਾਲ ਸਾਹਿਬ ਦਾ ਸਾਡੇ ਤੋਂ ਦੁੱਖ ਨਹੀਂ ਜਰਿਆ ਜਾਂਦਾ। ਹੁਣ ਉਹਨਾਂ ਨਾਲ ਕੋਈ ਰਿਸ਼ਤੇਦਾਰੀ ਥੋੜ੍ਹੀ ਸੀ ਡੱਲੇਵਾਲ ਸਾਹਿਬ ਦੀ, ਇੱਕ ਖੰਨੇ ਲਾਗੇ ਦਾ ਸੀ, ਇੱਕ ਤਰਨਤਾਰਨ ਸਾਹਿਬ ਦਾ ਸੀ। ਹਾਂਜੀ, ਪਰ ਕਿਤੇ ਨਾ ਕਿਤੇ ਇਹਦੀ ਕੁਰਬਾਨੀ ਨੂੰ ਲੋਕ ਉਹਦਾ ਨਾਂ ਕੀ ਮਗਰ ਖੜ੍ਹੇ ਨੇ। ਡੱਲੇਵਾਲ ਸਾਹਿਬ, ਤੇਰੀ ਮੌਤ ਤੋਂ ਪਹਿਲੋਂ ਅਸੀਂ ਮਰ ਜਾਂਗੇ, ਸਾਡੇ ਤੋਂ ਤੇਰਾ ਦੁੱਖ ਨਹੀਂ ਝੱਲਿਆ ਜਾਣਾ। ਇਹ ਗੱਲਾਂ ਜਿਹੜੀਆਂ ਨਾ ਇਤਿਹਾਸ ਲਿਖੇ ਜਾਣੇ ਜੋ। ਹਾਂਜੀ, ਔਰ ਬੇਨਤੀ ਆ ਮੇਰੀ ਵੀ ਵੱਧ ਤੋਂ ਵੱਧ ਉਹਦਾ ਨਾਂ ਕੀ ਖਨੌਰੀ ਬਾਰਡਰ ਤੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।